ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Brar Dairy Farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8876210778। ਅੱਜ ਦੀ ਵੀਡੀਓ ਪਿੰਡ ਮਨਸੂਰ ਦੇਵਾ, ਤਹਿਸੀਲ ਜੀਰਾ ਤੇ ਜ਼ਿਲ੍ਹਾ ਫਿਰੋਜ਼ਪੁਰ ਦੀ ਹੈ। ਬਾਈ ਦੇ ਤਿੰਨ ਐਨੀਮਲ ਸੇਲ ਨੇ, ਪੰਜ ਐਨੀਮਲ ਸੇਲ ਨੇ, ਦੋ ਮੱਝਾਂ, ਇੱਕ ਸੱਜਰ ਸੂਈ ਗਾਂ ਤੇ ਦੋ ਵੱਛੀਆਂ ਜੀ। ਬਾਕੀ ਦੀ ਜਾਣਕਾਰੀ ਆਪਾਂ ਬਾਈ ਤੋਂ ਲੈਂਦੇ ਆ, ਪੁੱਛਦੇ ਆ ਕਿ ਦੁੱਧ ਵਾ ਦਾ, ਕਿੰਨਵਾਂ ਸੂਆ ਜੀ। ਸਤਿ ਸ੍ਰੀ ਅਕਾਲ ਜੀ। ਨਾਮ ਤੇ ਐਡਰੈਸ ਦੱਸ ਦਿਓ ਜੀ।
ਬਲਜਿੰਦਰ ਸਿੰਘ ਧਾਲੀਵਾਲ, ਪਿੰਡ ਮਨਸੂਰ ਦੇਵਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ, 9592135982।
ਠੀਕ ਆ ਜੀ। ਤੇ ਅੱਜ ਪੰਜ ਨਗ ਸੇਲ ਨੇ ਜੀ। ਇੱਕ ਤੋਂ ਸ਼ੁਰੂ ਕਰਦੇ ਆ। ਮੱਝ ਦੀ ਕੀ ਡਿਟੇਲ ਆ ਜੀ?
ਮੱਝ ਬਹੁਤ ਚੰਗੀ, ਤੀਜੇ ਸੂਏ ਹੁਣ ਸੂਣੀ ਆ।
ਠੀਕ ਆ ਜੀ।
ਪਹਿਲਣ ਦੂਜੇ ਨੇ ਦੁੱਧ 17 ਤੋਂ 18 ਕਿਲੋ ਦੇ ਵਿੱਚ ਚਵਾਇਆ। ਬਹੁਤ ਸਾਊ ਸੀਲ ਆ, ਚੰਗੇ ਇਲਾਕੇ ਦੀ, ਵਧੀਆ ਬੰਦਿਆਂ ਤੋਂ।
ਠੀਕ ਆ ਜੀ। ਪੂਰੀ ਠੰਡੀ ਸੀਲ ਆ ਜੀ?
ਬਹੁਤ ਜ਼ਿਆਦਾ ਜੀ।
ਤੀਜੇ ਸੂਏ ਮੱਝ ਨੇ ਸੂਣਾ। ਕਿੰਨੇ ਦਿਨਾਂ ਦੀ ਕੱਚੀ ਆ ਜੀ?
ਇਹ ਹਫਤਾ ਲੈ ਜੂਗਾ ਜੀ।
ਹਫਤਾ ਲੈ ਜੂ ਜੀ, ਹਜੇ ਹਫਤੇ ਦੀ ਕੱਚੀ ਆ। ਬਹੁਤ ਵੱਡੇ ਢਾਂਚੇ ਦੀ ਮੱਝ ਆ ਜੀ। ਲੇਵਾ ਦੇਖ ਸਕਦੇ ਹੋ, ਪੂਰਾ HF ਗਾਈਆਂ ਵਰਗਾ ਜੀ। ਥਣ ਲੇਵੇ ਦੀ, ਥਣਾਂ ਦੀ ਕੁਆਲਿਟੀ ਬਹੁਤ ਵਧੀਆ ਜੀ। ਮੋਟਾ ਮੁੱਠੀ ਵਾਲਾ ਥਣ ਆ, ਠੰਡੀ ਸੀਲ ਪੂਰੀ ਆ ਜੀ। ਦੇਖ ਸਕਦੇ ਹੋ ਜੀ ਤੁਸੀਂ। ਲਿਆਓ ਜੀ ਵਾਪਸ। ਮੂੰਹ ਮੱਥੇ ਦੀ ਬਹੁਤ ਸੋਹਣੀ, ਸਿੰਗ ਸੋਹਣਾ ਮੁੜਿਆ ਵਾ ਜੀ। ਦੇਖ ਸਕਦੇ, ਉੱਚਾ ਕੱਦ ਕਾਠ ਪੂਰਾ ਜੀ। ਬਾਕੀ ਬਾਈ ਦਾ ਵਪਾਰ ਦਾ ਕੰਮ ਆ, ਬਾਈ ਕੋਲ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ ਜੀ। ਕੀ ਡਿਮਾਂਡ ਆ ਜੀ ਇਹਦੀ?
ਇਹ ਦੇ ਦਾਂਗੇ ਜੀ 1,35,000 ਦੀ।
ਠੀਕ ਆ ਜੀ, ਬਾਕੀ ਮਾਣ ਤਾਨ ਹੋ ਜਾਊਗਾ।
ਹਾਂਜੀ।
1,35,000 ਰੁਪਿਆ ਡਿਮਾਂਡ ਆ। 2 ਨੰਬਰ ਤੇ ਜੀ ਬੂਰੀ ਮੱਝ ਜੀ, ਬਹੁਤ ਸੋਹਣੀ ਜੀ। ਇਹਦੀ ਕੀ ਡਿਟੇਲ ਆ ਜੀ?
ਇਹਦੇ ਥੱਲੇ 10 ਕਿਲੋ ਦੁੱਧ ਆ, 1.5 ਮਹੀਨੇ ਦੀ ਸੂਈ ਹੈ ਵੀਰ ਜੀ।
ਠੀਕ ਆ ਜੀ, 1.5 ਮਹੀਨਾ ਹੋ ਗਿਆ ਸੂਈ ਨੂੰ।
ਹਾਂਜੀ। ਕੱਟਾ ਛੱਡਣਾ ਛੱਡੋ, ਨਹੀਂ ਛੱਡਣਾ ਨਾ ਛੱਡੋ, ਐਂ ਬਹਿ ਜਾਓ, ਐਂ ਚਲੋ 10 ਕਿਲੋ ਦੁੱਧ।
ਝਾੜ ਤੇ ਮਿਲ ਜਾਂਦੀ। ਪੂਰੀ ਠੰਡੀ ਸੀਲ ਆ ਜੀ?
ਹਾਂਜੀ, ਪੂਰੀ ਪੂਰੀ।
ਮਗਰ ਆਹ ਕੱਟਾ ਤੁਸੀਂ ਦੇਖ ਸਕਦੇ ਹੋ, 1.5 ਮਹੀਨਾ ਹੋ ਗਿਆ ਸੂਈ ਨੂੰ ਜੀ। 10 ਕਿਲੋ ਦੁੱਧ ਤਿਆਰ ਆ। ਜੇ ਕੋਈ ਵੀਰ ਚਵਾਈ ਕਰਨਾ ਚਾਹੁੰਦਾ ਹੈ, ਚਵਾਈ ਕਰ ਸਕਦਾ, 2 ਟਾਈਮ 3 ਟਾਈਮ। ਸੋਹਣਾ ਥਣ ਆ, ਠੰਡੀ ਸੀਲ ਪੂਰੀ ਆ ਜੀ। ਤੋਰ ਕੇ ਦਿਖਾ ਦਿਓ ਜੀ। ਮੂੰਹ ਮੱਥੇ ਦੀ ਚੰਗੀ ਆ ਜੀ ਮੱਝ। ਲੈ ਆਓ ਜੀ ਵਾਪਸ। ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਏ, ਜੇ ਕਿਸੇ ਵੀਰ ਨੇ ਕਨੈਕਟ ਕਰਨਾ ਹੋਵੇ ਤਾਂ ਕਰ ਸਕਦਾ ਏ। ਕੀ ਡਿਮਾਂਡ ਆ ਜੀ ਇਹਦੀ?
ਇਹ ਦੇ ਦਾਂਗੇ ਮੁੱਲ ਕਰੋ ਨੂੰ 70 ਕਰਾ ਲਓ, 65,000 ਦੀ ਦੇ ਦਾਂਗੇ ਨੈਟ।
ਠੀਕ ਆ ਜੀ, 65,000 ਦੀ ਬਾਈ ਕਹਿੰਦਾ ਦੇ ਦਾਂਗੇ ਜੀ।
ਬੂਰੀ ਨੀਲੀ ਰਾਵੀ ਦੀ ਆ।
ਬੂਰੀ ਨੀਲੀ ਰਾਵੀ ਦੀ ਮੱਝ ਬਹੁਤ ਸੋਹਣੀ ਜੀ। 3 ਨੰਬਰ ਜੀ।
ਗਾਂ ਜੀ ਹੁਣੇ ਹੀ ਸੂਈ ਆ ਜੀ, 5-4 ਮਿੰਟ ਹੀ ਹੋਇਆ, ਦੇਖ ਸਕਦੇ ਹੋ ਤੁਸੀਂ। ਇਹਦੀ ਕੀ ਡਿਟੇਲ ਆ ਜੀ?
ਇਹ ਦੂਜੇ ਸੂਏ ਹੁਣ ਸੂਈ ਹੈ ਜੀ।
ਠੀਕ ਹੈ ਜੀ।
ਮਾਲਕਾਂ ਦਾ ਦੁੱਧ 30 32 ਪਲੱਸ ਚੁੱਕਿਆ ਜੀ, 30 ਚੋਇਆ ਪਹਿਲੇ ਸੂਏ, ਹੁਣ ਦੇਖੋ ਦੂਜੇ ਸੂਏ ਸੂਈ ਇਹ।
ਠੀਕ ਹੈ ਜੀ। ਹੁਣ ਕਿੰਨਾ ਦੁੱਧ ਕੱਢੂਗੀ?
ਹਾਂਜੀ, ਹੁਣ ਵੀ ਕੱਢ ਜਾਣਾ ਦੁੱਧ ਆ, ਦੇਖੋ ਆ ਨਹੁੰ ਨਾ ਚੰਗਾ ਸੀਲ ਸਾਊ ਆ।
ਠੀਕ ਹੈ ਜੀ।
ਇੱਕ ਉੱਥੇ ਉਹਨਾਂ ਦੀ ਖੁੱਲੀ ਖਾਲੀ ਫਿਰਦੀ ਰਹੀ, ਆਪਣੇ ਆਣ ਕੇ ਉਧਰ ਕੇ ਵੀ ਸੂਈ ਇੱਕ ਦੋ ਚਾਰ ਦਿਨ ਪਹਿਲਾਂ ਲਾ ਲਓ, ਪਰ ਠੀਕ ਆ, ਹੁਣ ਦੁੱਧ ਤੇ ਆ ਜੂਗੀ।
ਠੀਕ ਹੈ ਜੀ। ਪਹਿਲੇ ਸੂਏ ਗਾਂ ਨੇ 30 ਪਲੱਸ ਦੁੱਧ ਦਿੱਤਾ ਜੀ, ਦੂਜੇ ਸੂਏ ਸੂਈ ਹੈ।
ਲੇਵਾ ਭਾਨਾ ਬਹੁਤ।
ਲੇਵਾ ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣਾ ਮੁੱਠੀ ਵਾਲਾ ਥਣ ਲੱਗਿਆ, ਨਿਖੜਵੇਂ ਥਣ ਆ ਜੀ। ਅੰਡਰ ਕੁਆਲਿਟੀ ਸ਼ਾਨਦਾਰ ਹੈ, ਮੂੰਹ ਮੱਥੇ ਦੀ ਬਹੁਤ ਸੋਹਣੀ ਹੈ ਜੀ ਗਾਂ। ਇਹਦੀ ਕੀ ਡਿਮਾਂਡ ਆ ਜੀ?
ਇਹ ਦੇ ਦਾਂਗੇ 85,000 ਦੀ।
85,000 ਰੁਪਿਆ ਡਿਮਾਂਡ ਆ ਜੀ, ਬਾਕੀ ਮਾਨਤਾਨ ਹੋ ਜਾਊਗਾ ਜੀ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ। ਇਹ ਵੱਛੀ ਦੀ ਕੀ ਡਿਟੇਲ ਆ ਜੀ?
ਇਹ ਖੀਰੀ ਵੱਛੀ ਹੈ ਜੀ ਤੇ 7.5 ਮਹੀਨਿਆਂ ਦੀ ਚੈੱਕ ਪਾਸ ਆ, 1.5 ਮਹੀਨਾ ਸੂਣ ਚ ਰਹਿ ਗਿਆ ਇਹਦੇ।
ਠੀਕ ਹੈ ਜੀ। ਠੀਕ ਹੈ ਜੀ।
ਬਹੁਤ ਚੰਗੀ ਗਾਂ ਦੀ ਆ, 30 ਪਲੱਸ ਵਾਲੀ ਦੀ।
ਤੇ ਠੀਕ, ਹਾਂਜੀ, ਸੋਹਣੀ ਬਰੀਡ ਦੀ ਵੱਛੀ ਸੇਲ, 7.5 ਮਹੀਨਿਆਂ ਦੀ ਗੱਭਣ, ਮਾਂ ਦਾ ਦੁੱਧ ਦਾ ਰਿਕਾਰਡ 30 ਕਿਲੋ ਦਾ ਜੀ।
ਉਹ ਤੁਸੀਂ ਦੇਖ ਲਈ, ਰਾਜੀ ਰੂਜੀ ਸੋਹਣੀ ਬਰੀਡ ਦੇਖ ਲਈ ਜੀ,
ਥਣ ਦੇਖ ਸਕਦੇ ਹੋ ਸੋਹਣੇ, ਕੱਢੂਗੀ ਹਜੇ 7.5 ਮਹੀਨਿਆਂ ਦੀ ਗੱਭਣ ਆ ਜੀ।
ਰਾਜੀ ਵੱਡੀ ਵੱਡੀ ਪੂਰੀ।
ਕੱਦ ਕਾਠ ਵੱਲੋਂ ਬਹੁਤ ਸੋਹਣੀ ਆ ਜੀ, ਰੰਗ ਰੂਪ ਵੱਲੋਂ ਵੀ ਚੰਗੀ ਆ ਵੱਛੀ ਜੀ। ਇਹਦੀ ਕੀ ਡਿਮਾਂਡ ਆ ਜੀ?
ਇਹ ਦੇ ਦਾਂਗੇ 38,000 ਰੁਪਏ ਦੀ।
38,000 ਰੁਪਿਆ ਬਾਈ ਦੀ ਡਿਮਾਂਡ ਆ, ਬਾਕੀ ਮਾਨਤਾਨ ਹੋ ਜਾਊਗਾ। 2 ਨੰਬਰ ਤੇ ਜੀ। ਇਹ ਵੱਛੀ ਦੀ ਕਿੰਨੀ ਉਮਰ ਆ ਜੀ?
ਇਹ ਵੀ ਖੀਰੀ ਹੈ ਜੀ, ਟੀਕਾ ਬਸ ਕੋਈ 10 ਲੈ ਜੇ 5 ਦਿਨਾਂ ਦੇ ਵਿੱਚ ਵਿੱਚ ਲੈ ਲੂ ਤੋ ਐਨ ਸਾਰਾ ਇਹਨੂੰ ਜਾਣੀ ਕਿ ਇਹਦਾ ਟ੍ਰੀਟਮੈਂਟ ਹੋ ਚੁੱਕਾ।
ਠੀਕ ਹੈ ਹਜੇ, ਠੀਕ ਹੈ, ਟੀਕਾ ਲਿਆ ਨਹੀਂ ਹਜੇ।
ਇਹ ਵੀ ਦੇ, ਹਾਂ ਲੈ ਲੂਗੀ ਜੀ, ਐਵੇਂ ਕਹੀਏ ਦੇ ਦਾਂਗੇ ਬੱਚੀ।
ਠੀਕ ਹੈ ਜੀ। ਖੀਰੀ ਵੱਛੀ,
ਇਹ ਵੀ ਬਹੁਤ ਚੰਗੀ 30 ਪਲੱਸ ਵਾਲੀ ਗਾਂ ਦੀ ਆ।
ਇਹ ਵੀ 30 ਪਲੱਸ ਵਾਲੀ ਗਾਂ ਦੀ ਵੱਛੀ ਆ ਜੀ, ਬਹੁਤ ਸੋਹਣੀ ਕੱਦ ਕਾਠ ਵੱਲੋਂ।
ਸੰਭਣਾ ਵਾਲੀ।
ਇਹਦੀ ਕੀ ਡਿਮਾਂਡ ਆ ਜੀ?
ਇਹ ਵੀਰ ਜੀ ਦੇ ਦਾਂਗੇ 15,000 ਦੀ।
ਇਹ 15,000 ਰੁਪਇਆ ਬਾਈ ਡਿਮਾਂਡ ਕਰਦਾ, ਹਜੇ ਟੀਕਾ ਲਿਆ ਨਹੀਂਗਾ। ਬਾਈ ਕਹਿੰਦਾ ਟਰੀਟਮੈਂਟ ਹੋ ਚੁੱਕਿਆ ਏ ਸਾਰਾ, ਟੀਕਾ ਲੈ ਲੂਗੀ 10-15 ਦਿਨਾਂ ਤੱਕ। ਤੇ ਬਾਕੀ ਬਾਈ ਦਾ ਨੰਬਰ ਸਕਰੀਨ ਤੇ ਚੱਲ ਰਿਹਾ ਏ, ਬਾਈ ਨਾਲ ਕਨੈਕਟ ਕਰ ਸਕਦੇ ਆ।